ਸ਼੍ਰੀ ਦਰਬਾਰ ਸਾਹਿਬ ਦੇ ਆਉਣ ਵਾਲੇ ਰਸਤਿਆਂ ਦੇ ਵਿੱਚ ਫੋਟੋਗ੍ਰਾਫਰ ਅਤੇ ਨਿਹੰਗ ਜਥੇਬੰਦੀਆਂ ਆਹਮੋ ਸਾਹਮਣੇ ਹੋ ਗਈਆਂ ਨੇ ਅਤੇ ਨਿਹੰਗ ਜਥੇਬੰਦੀਆਂ ਦੇ ਵੱਲੋਂ ਫੋਟੋਗ੍ਰਾਫਰਾਂ ਦੇ ਕੈਮਰੇ ਤੱਕ ਖੋਹੇ ਗਏ ਨੇ। ਦਰਅਸਲ ਦੇਸ਼ ਵਿਦੇਸ਼ ਤੋਂ ਸੰਗਤਾਂ ਸ਼੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਆਉਂਦੀਆਂ ਨੇ ਅਤੇ ਸੰਗਤਾਂ ਵੱਲੋਂ ਇਹ ਦੋਸ਼ ਲਗਾਏ ਗਏ ਸੀਗੇ ਕਿ ਜੋ ਰਸਤਿਆਂ ਦੇ ਵਿੱਚ ਖੜੇ ਫੋਟੋਗ੍ਰਾਫਰ ਅਤੇ ਹੋਰ ਸਮਾਨ ਵੇਚਣ ਵਾਲੇ ਹੁੰਦੇ ਨੇ, ਉਹਨਾਂ ਵੱਲੋਂ ਸੰਗਤਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ, ਜਿਸ ਨੂੰ ਲੈ ਕੇ ਇਸ ਦੀ ਕੰਪਲੇਂਟ ਪੁਲਿਸ ਥਾਣੇ ਵੀ ਕੀਤੀ ਗਈ ਸੀ, ਪਰ ਪੁਲਿਸ ਥਾਣੇ ਕੰਪਲੇਂਟ ਹੋਣ ਦੇ ਬਾਵਜੂਦ ਵੀ ਇਹ ਫੋਟੋਗ੍ਰਾਫਰ ਬਾਜ਼ ਨਹੀਂ ਸੀ ਆ ਰਹੇ ਅਤੇ ਜਦੋਂ ਹੀ ਇਸ ਬਾਬਤ ਸੂਚਨਾ ਨਿਹੰਗ ਜਥੇਬੰਦੀਆਂ ਨੂੰ ਲੱਗਦੀ ਹੈ ਤਾਂ ਉਹਨਾਂ ਵੱਲੋਂ ਉਸ ਜਗ੍ਹਾ ਉੱਤੇ ਪਹੁੰਚਿਆ ਜਾਂਦਾ ਹੈ ਅਤੇ ਫੋਟੋਗ੍ਰਾਫਰਾਂ ਨੂੰ ਆਪਣੇ ਹੀ ਤਰੀਕੇ ਦੇ ਨਾਲ ਸਬਕ ਸਿਖਾਇਆ ਜਾਂਦਾ ਹੈ। ਉਹਨਾਂ ਕਿਹਾ ਹੈ ਕਿ ਜੇ ਮੁੜ ਤੋਂ ਸੰਗਤਾਂ ਨੂੰ ਇਸ ਤਰ੍ਹਾਂ ਪਰੇਸ਼ਾਨ ਕੀਤਾ ਗਿਆ ਤਾਂ ਉਹ ਖੁਦ ਇਸ ਦੇ ਜ਼ਿੰਮੇਵਾਰ ਹੋਣਗੇ।
ਜਾਂ ਕੋਈ ਇਹੋ ਜਿਹਾ ਹੁੱਲੜਬਾਜ਼ੀ ਕਰਦਾ ਤੁਹਾਡੇ ਚੋਂ ਕੋਈ ਦਿਸ ਪਿਆ?
ਇਹਨਾਂ ਨੂੰ ਨਹੀਂ ਨਹੀਂ, ਇਹਨਾਂ ਨੂੰ ਇੱਥੇ ਕਿਰਾਇਆ ਹੀ ਨਹੀਂ, ਇਹਨਾਂ ਨੂੰ ਉਧਰਲੇ ਬੰਨੇ ਸੁੱਟੋ, ਸਾਰੇ ਉਧਰਲੇ ਬੰਨੇ।
ਤੁਹਾਡੇ ਬੰਦੇ ਕਿੱਥੇ ਸਾਰੇ ਭਲਾ ਇੱਥੇ ਹੋਏ?
ਇੱਥੇ ਖਲੋਣਾ ਹੀ ਨਹੀਂ ਆ। ਬਾਕੀ ਕਿੱਥੇ ਤੁਹਾਡੇ ਬੰਦੇ?
ਤੂੰ ਕੀ ਕਹਿਣ ਡਿਆ?
ਬਾਬਾ ਜੀ, ਸਾਰੇ ਅਲੱਗ ਅਲੱਗ ਪਿੱਛੇ ਨਹੀਂ।
ਤੂੰ ਕੀ ਕਹਿੰਦਾ? ਤੈਨੂੰ ਹੁਣੇ ਕੀ ਕਿਹਾ ਮੈਂ?
ਕੋਈ ਗੱਲ ਨਹੀਂ ਬਾਬਾ ਜੀ।
ਯਾਰ, ਬਹੁਤ ਕੰਪਲੇਨਾਂ ਆਉਂਦੀਆਂ ਯਾਤਰੂ ਦੀਆਂ ਅੰਦਰ ਯਾਰ, ਕੀ ਕਰੇ?
ਨਹੀਂ, ਮੈਂ ਪਛਾਣ ਜਾਂ ਫਿਰ ਕਰ ਲੇਂਗਾ ਬਾਬਾ ਜੀ ਨਾਲ ਗੱਲ।
ਅਸੀਂ ਵਿਛਾਉਣੇ ਬੜੇ ਆ ਬਾਜ।
ਤੁਹਾਨੂੰ ਮੈਂ ਕਿਹਾ ਸੀ ਨਾ ਵੀ ਉੱਥੇ ਉਹ ਚੌਂਕ 'ਚ ਜਾਓ ਪਰੇ।
ਏਦਾਂ ਕਰੋ ਨਾ, ਸਾਰੇ ਇੱਥੋਂ ਨਿਕਲ ਜਾਓ।
ਇੱਥੇ ਦਿਸਣਾ ਨਹੀਂ ਚਾਹੀਦਾ, ਸਿੰਘਾਂ ਨੇ ਬਸ ਕੁੱਟਣਾ ਸ਼ੁਰੂ ਕਰ ਦੇਣਾ ਜੀ।
ਇੱਥੇ ਸਾਨੂੰ ਜਿਹੜਾ ਦੇਖ ਗਿਆ ਛੱਤਰ ਬਹੁਤ ਰੀਝ ਨਾਲ ਫੇਰਨਾ ਜੀ।
ਅੱਜ ਤੁਹਾਨੂੰ ਲਾਸਟ ਵਾਰਨਿੰਗ ਦਿਓ, ਇਹ ਤੋਂ ਬਾਅਦ ਵਾਰਨਿੰਗ ਨਹੀਂ ਦੇਣੀ ਆਪਾਂ ਨੂੰ।
ਉਹਨਾਂ ਨੂੰ ਵੀ ਕਹਿ ਦਿਓ, ਕੁੜੀਆਂ ਨੂੰ ਵੀ ਕਹਿ ਦਿਓ ਵੀ ਐ ਨੂੰ ਨਹੀਂ ਆਉਣਾ।
ਜਿਹੜੇ
ਚਲੋ ਉਧਰ।
ਚਲੋ ਭੱਜੋ ਸੋ ਮੇਰੇ ਵੀਰ।
ਜਿੰਨੀ ਤੁਹਾਡੀ ਕਤੀੜ ਹੈ ਨਾ, ਸਾਰੇ ਨਿਕਲ ਜਾਓ, ਬਹੁਤ ਵਿਛਾਉਣੇ ਨਹੀਂ ਤੇ ਇਸ ਤੋਂ ਬਾਅਦ।
ਸ਼੍ਰੀ ਦਰਬਾਰ ਸਾਹਿਬ ਦੇ ਆਉਣ ਵਾਲੇ ਰਸਤਿਆਂ ਦੇ ਵਿੱਚ ਫੋਟੋਗ੍ਰਾਫਰ ਅਤੇ ਨਿਹੰਗ ਜਥੇਬੰਦੀਆਂ ਆਹਮੋ ਸਾਹਮਣੇ ਹੋ ਗਈਆਂ ਨੇ ਅਤੇ ਨਿਹੰਗ ਜਥੇਬੰਦੀਆਂ ਦੇ ਵੱਲੋਂ ਫੋਟੋਗ੍ਰਾਫਰਾਂ ਦੇ ਕੈਮਰੇ ਤੱਕ ਖੋਹੇ ਗਏ ਨੇ। ਦਰਅਸਲ ਦੇਸ਼ ਵਿਦੇਸ਼ ਤੋਂ ਸੰਗਤਾਂ ਸ਼੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਆਉਂਦੀਆਂ ਨੇ ਅਤੇ ਸੰਗਤਾਂ ਵੱਲੋਂ ਇਹ ਦੋਸ਼ ਲਗਾਏ ਗਏ ਸੀਗੇ ਕਿ ਜੋ ਰਸਤਿਆਂ ਦੇ ਵਿੱਚ ਖੜੇ ਫੋਟੋਗ੍ਰਾਫਰ ਅਤੇ ਹੋਰ ਸਮਾਨ ਵੇਚਣ ਵਾਲੇ ਹੁੰਦੇ ਨੇ, ਉਹਨਾਂ ਵੱਲੋਂ ਸੰਗਤਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ, ਜਿਸ ਨੂੰ ਲੈ ਕੇ ਇਸ ਦੀ ਕੰਪਲੇਂਟ ਪੁਲਿਸ ਥਾਣੇ ਵੀ ਕੀਤੀ ਗਈ ਸੀ, ਪਰ ਪੁਲਿਸ ਥਾਣੇ ਕੰਪਲੇਂਟ ਹੋਣ ਦੇ ਬਾਵਜੂਦ ਵੀ ਇਹ ਫੋਟੋਗ੍ਰਾਫਰ ਬਾਜ਼ ਨਹੀਂ ਸੀ ਆ ਰਹੇ ਅਤੇ ਜਦੋਂ ਹੀ ਇਸ ਬਾਬਤ ਸੂਚਨਾ ਨਿਹੰਗ ਜਥੇਬੰਦੀਆਂ ਨੂੰ ਲੱਗਦੀ ਹੈ ਤਾਂ ਉਹਨਾਂ ਵੱਲੋਂ ਉਸ ਜਗ੍ਹਾ ਉੱਤੇ ਪਹੁੰਚਿਆ ਜਾਂਦਾ ਹੈ ਅਤੇ ਫੋਟੋਗ੍ਰਾਫਰਾਂ ਨੂੰ ਆਪਣੇ ਹੀ ਤਰੀਕੇ ਦੇ ਨਾਲ ਸਬਕ ਸਿਖਾਇਆ ਜਾਂਦਾ ਹੈ। ਉਹਨਾਂ ਕਿਹਾ ਹੈ ਕਿ ਜੇ ਮੁੜ ਤੋਂ ਸੰਗਤਾਂ ਨੂੰ ਇਸ ਤਰ੍ਹਾਂ ਪਰੇਸ਼ਾਨ ਕੀਤਾ ਗਿਆ ਤਾਂ ਉਹ ਖੁਦ ਇਸ ਦੇ ਜ਼ਿੰਮੇਵਾਰ ਹੋਣਗੇ।
ਜਾਂ ਕੋਈ ਇਹੋ ਜਿਹਾ ਹੁੱਲੜਬਾਜ਼ੀ ਕਰਦਾ ਤੁਹਾਡੇ ਚੋਂ ਕੋਈ ਦਿਸ ਪਿਆ?
ਇਹਨਾਂ ਨੂੰ ਨਹੀਂ ਨਹੀਂ, ਇਹਨਾਂ ਨੂੰ ਇੱਥੇ ਕਿਰਾਇਆ ਹੀ ਨਹੀਂ, ਇਹਨਾਂ ਨੂੰ ਉਧਰਲੇ ਬੰਨੇ ਸੁੱਟੋ, ਸਾਰੇ ਉਧਰਲੇ ਬੰਨੇ।
ਤੁਹਾਡੇ ਬੰਦੇ ਕਿੱਥੇ ਸਾਰੇ ਭਲਾ ਇੱਥੇ ਹੋਏ?
ਇੱਥੇ ਖਲੋਣਾ ਹੀ ਨਹੀਂ ਆ। ਬਾਕੀ ਕਿੱਥੇ ਤੁਹਾਡੇ ਬੰਦੇ?
ਤੂੰ ਕੀ ਕਹਿਣ ਡਿਆ?
ਬਾਬਾ ਜੀ, ਸਾਰੇ ਅਲੱਗ ਅਲੱਗ ਪਿੱਛੇ ਨਹੀਂ।
ਤੂੰ ਕੀ ਕਹਿੰਦਾ? ਤੈਨੂੰ ਹੁਣੇ ਕੀ ਕਿਹਾ ਮੈਂ?
ਕੋਈ ਗੱਲ ਨਹੀਂ ਬਾਬਾ ਜੀ।
ਯਾਰ, ਬਹੁਤ ਕੰਪਲੇਨਾਂ ਆਉਂਦੀਆਂ ਯਾਤਰੂ ਦੀਆਂ ਅੰਦਰ ਯਾਰ, ਕੀ ਕਰੇ?
ਨਹੀਂ, ਮੈਂ ਪਛਾਣ ਜਾਂ ਫਿਰ ਕਰ ਲੇਂਗਾ ਬਾਬਾ ਜੀ ਨਾਲ ਗੱਲ।
ਅਸੀਂ ਵਿਛਾਉਣੇ ਬੜੇ ਆ ਬਾਜ।
ਤੁਹਾਨੂੰ ਮੈਂ ਕਿਹਾ ਸੀ ਨਾ ਵੀ ਉੱਥੇ ਉਹ ਚੌਂਕ 'ਚ ਜਾਓ ਪਰੇ।
ਏਦਾਂ ਕਰੋ ਨਾ, ਸਾਰੇ ਇੱਥੋਂ ਨਿਕਲ ਜਾਓ।
ਇੱਥੇ ਦਿਸਣਾ ਨਹੀਂ ਚਾਹੀਦਾ, ਸਿੰਘਾਂ ਨੇ ਬਸ ਕੁੱਟਣਾ ਸ਼ੁਰੂ ਕਰ ਦੇਣਾ ਜੀ।
ਇੱਥੇ ਸਾਨੂੰ ਜਿਹੜਾ ਦੇਖ ਗਿਆ ਛੱਤਰ ਬਹੁਤ ਰੀਝ ਨਾਲ ਫੇਰਨਾ ਜੀ।
ਅੱਜ ਤੁਹਾਨੂੰ ਲਾਸਟ ਵਾਰਨਿੰਗ ਦਿਓ, ਇਹ ਤੋਂ ਬਾਅਦ ਵਾਰਨਿੰਗ ਨਹੀਂ ਦੇਣੀ ਆਪਾਂ ਨੂੰ।
ਉਹਨਾਂ ਨੂੰ ਵੀ ਕਹਿ ਦਿਓ, ਕੁੜੀਆਂ ਨੂੰ ਵੀ ਕਹਿ ਦਿਓ ਵੀ ਐ ਨੂੰ ਨਹੀਂ ਆਉਣਾ।
ਜਿਹੜੇ
ਚਲੋ ਉਧਰ।
ਚਲੋ ਭੱਜੋ ਸੋ ਮੇਰੇ ਵੀਰ।
ਜਿੰਨੀ ਤੁਹਾਡੀ ਕਤੀੜ ਹੈ ਨਾ, ਸਾਰੇ ਨਿਕਲ ਜਾਓ, ਬਹੁਤ ਵਿਛਾਉਣੇ ਨਹੀਂ ਤੇ ਇਸ ਤੋਂ ਬਾਅਦ।